Alberta Weekly, sponsored by Lexus South Point and Wild Rose Garments and Silk Screening, Edmonton.
Channel Punjabi ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਲਬਰਟਾ ਵੀਕਲੀ ਪ੍ਰੋਗਰਾਮ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋ ਰਹੇ ਹਾਂ। ਅਲਬਰਟਾ ਵੀਕਲੀ ਪ੍ਰੋਗਰਾਮ ਦੇ ਵਿੱਚ ਇਸ ਵਾਰੀ ਅਸੀਂ ਗੱਲ ਕਰਨੀ ਆ ਅਲਬਰਟਾ ਦੇ ਵਿੱਚ ਜੋ ਅਦਾਰਿਆਂ ਵੱਲੋਂ ਸਟ੍ਰਾਈਕ ਕੀਤੀ ਜਾ ਰਹੀ ਆ, ਚਾਹੇ ਉਹ ਕੈਨੇਡਾ ਪੋਸਟ ਦਾ ਹੋਵੇ, ਟੀਚਰਸ ਦਾ ਹੋਵੇ, ਤੇ ਇੱਕ ਇੱਥੇ ਹੁਣ ਇਲੈਕਸ਼ਨਸ ਚੱਲ ਰਹੀਆਂ ਨੇ ਕਾਉਂਸਲਰਸ ਦੀਆਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਤੇ ਇੱਕ ਸਭ ਤੋਂ ਵੱਡੀ ਗੱਲ ਕਰਨੀ ਹੈ ਕੈਨੇਡਾ ਦੇ ਵਿੱਚੋਂ ਜਿਹੜੀ ਇੱਕ ਮੈਥ ਦੀ ਖੇਪ ਜਿਹੜੀ 2023 ਦੇ ਵਿੱਚ ਨਿਊਜ਼ੀਲੈਂਡ ਗਈ ਸੀ, ਉਹਦਾ ਕੀ ਪੂਰੀ ਕਹਾਣੀ ਸੀ, ਕੀ ਉਹਦਾ ਹਜੇ ਤੱਕ ਕੋਈ ਨਿਪਟਾਰਾ ਹੋਇਆ ਜਾਂ ਉਹਦੇ ਵਾਸਤੇ ਕਿਹਨੂੰ ਕਿਹਨੂੰ ਅਰੈਸਟ ਕੀਤਾ ਗਿਆ, ਕੌਣ ਉਹਦੇ ਵਾਸਤੇ ਜ਼ਿੰਮੇਵਾਰ ਸਨ, ਉਸ ਬਾਰੇ ਗੱਲਬਾਤ ਕਰਾਂਗੇ। ਇਹ ਸਾਰੀ ਚੀਜ਼ ਦੀ ਜਾਣਕਾਰੀ ਦੇਣ ਲਈ ਅੱਜ ਸਾਡੇ ਨਾਲ ਮੌਜੂਦ ਨੇ ਸਾਡੇ ਨਾਲ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸੰਘਾ ਜੀ। ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ ਆਪਾਂ। ਸੰਘਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਵਾਗਤ ਹੈ ਜੀ ਤੁਹਾਡਾ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਗੁਰਪ੍ਰੀਤ, thank you.
Sangha ਸਾਹਿਬ, ਜਿਵੇਂ ਹੁਣ ਪਹਿਲਾਂ ਸਾਰੇ ਲੋਕੀ ਗੱਲ ਕਰਦੇ ਨੇ ਵੀ ਹੁਣ ਕੈਨੇਡਾ ਪਹਿਲਾਂ ਵਰਗਾ ਨਹੀਂ ਰਿਹਾ, ਉਹ ਕੀ ਐਵੇਂ ਦੇ ਕਾਰਨ ਹੋ ਰਹੇ ਨੇ? ਤੁਸੀਂ ਕਿਉਂਕਿ ਤੁਹਾਨੂੰ ਅੱਧੀ ਸਦੀ ਹੋ ਗਈ ਕੈਨੇਡਾ ਦੇ ਵਿੱਚ ਰਹਿੰਦਿਆਂ ਨੂੰ, ਵਿਚਰਦਿਆਂ ਨੂੰ, ਇੱਥੇ ਦੇ ਰਾਜਨੀਤਿਕ ਹਾਲ ਚਾਲ ਦੇਖਦਿਆਂ ਨੂੰ, ਸੋਸ਼ਲ ਇਸ਼ੂਜ਼ ਦੇਖਦਿਆਂ ਨੂੰ, ਇਹਦਾ ਡਿਫਰੈਂਸ ਕਿਉਂ ਆ ਰਿਹਾ? ਕਿਉਂ ਜਿਹੜੇ ਇਹ ਬਾਕੀ ਅਦਾਰੇ ਹੈਗੇ ਨੇ ਉਹ ਸਟ੍ਰਾਈਕਾਂ ਦੇ ਉੱਤੇ ਜਾ ਰਹੇ ਨੇ, ਪਰ ਉਹਨਾਂ ਦੇ ਹੱਥ ਪੱਲੇ ਕੁਛ ਨਹੀਂ ਆ ਰਿਹਾ? ਸਭ ਤੋਂ ਪਹਿਲਾਂ ਤਾਂ ਜਿਹੜੀ ਸਟ੍ਰਾਈਕ ਦੀ ਗੱਲ ਕਰਦੇ ਹਾਂ, ਜਿਹੜੀ ਕਾਫੀ ਸਮੇਂ ਤੋਂ ਚੱਲੀ ਆ ਰਹੀ ਆ ਕੈਨੇਡਾ ਪੋਸਟ ਦੀ, ਉਹਦੇ ਬਾਰੇ ਦੱਸੋ, ਉਹ ਸਟ੍ਰਾਈਕ ਕਿਉਂ ਹੋਈ, ਕੀ ਉਹਨਾਂ ਦੀਆਂ ਮੰਗਾਂ ਨੇ ਤੇ ਸਰਕਾਰ ਉਹਨਾਂ ਵਾਸਤੇ ਕੀ ਕਰਨ ਜਾ ਰਹੀ ਹੈ?
ਧੰਨਵਾਦ ਗੁਰਪ੍ਰੀਤ ਜੀ। ਵੈਸੇ ਜਿਹੜੀ ਤੁਸੀਂ ਗੱਲ ਕਹੀ ਨਾ ਵੀ ਕੈਨੇਡਾ ਜਿਹੜਾ ਕਿਹਾ ਜਾਂਦਾ ਵੀ ਇਹ ਪਹਿਲਾਂ ਵਰਗਾ ਨਹੀਂ ਰਿਹਾ। ਜੀ। ਵਾਕਈ ਜੇ ਦੇਖਿਆ ਜਾਏ, ਦੇਖੋ ਸਟ੍ਰਾਈਕਸ ਤਾਂ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ। ਜੀ। ਪਰ ਆਪਾਂ ਜਦੋਂ ਮਾਹੌਲ ਦੇਖਦੇ ਹਾਂ ਇਸ ਵੇਲੇ ਦੇਸ਼ ਦਾ, ਉਹ ਵਾਕਈ ਜਿਹੜਾ ਉਹਦੇ 'ਚ ਫਰਕ ਨਜ਼ਰ ਆਉਂਦਾ ਆ। ਜੀ। ਔਰ ਇਹ ਜਿਹੜੀ ਤੁਸੀਂ ਸਟ੍ਰਾਈਕ ਦੀ ਗੱਲ ਕੀਤੀ ਆ ਕੈਨੇਡਾ ਪੋਸਟ ਦੀ, ਹਾਂਜੀ। ਉਹਦਾ ਕਾਰਨ ਇਹ ਹੋਇਆ ਜੀ ਵੀ ਜਿੱਥੋਂ ਤੱਕ ਕੈਨੇਡਾ ਪੋਸਟ ਬਾਰੇ ਸਰਕਾਰ ਦੇ ਮੰਤਰੀ ਜਦੋਂ ਗੱਲ ਕਰਦੇ ਨੇ ਤੇ ਉਹ ਇਹ ਦੱਸਦੇ ਆ ਵੀ ਇੱਥੇ ਹਰ ਦਿਨ, ਮਤਲਬ ਇਹ ਜਿਹੜੀ ਕਰਾਊਨ ਕਾਰਪੋਰੇਸ਼ਨ ਆ, ਜੀ। ਕੋਈ 10 ਮਿਲੀਅਨ ਡਾਲਰ ਦਾ ਉਹਨਾਂ ਨੂੰ ਨੁਕਸਾਨ ਹੋ ਰਿਹਾ। ਹਾਂਜੀ। ਘਾਟੇ 'ਚ ਜਾ ਰਹੀ ਆ ਉਹ। ਜੀ।
ਇਸ ਕਰਕੇ ਜਿਹੜੀ ਸਰਕਾਰ ਆ ਜਾਂ ਉਹ ਕਰਾਊਨ ਕਾਰਪੋਰੇਸ਼ਨ ਵੱਲੋਂ ਫਿਰ ਕੁਝ ਤਬਦੀਲੀਆਂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਆ ਕਿ ਬਈ ਅਸੀਂ ਜਿਹੜੀ ਮੇਲ ਡਿਲੀਵਰੀ ਆ, ਜਿੱਦਾਂ ਤੁਹਾਨੂੰ ਪਤਾ ਵੀ ਇੱਥੇ ਸ਼ਹਿਰਾਂ ਦੇ ਵਿੱਚ ਵੀ ਜਿਹੜੀ ਮੇਲ ਡਿਲੀਵਰੀ ਸੀਗੀ, ਪਹਿਲਾਂ ਘਰਾਂ ਦੇ ਵਿੱਚ ਕਰਿਆ ਕਰਦੇ ਸੀਗੇ। ਫਿਰ ਉਹ ਘਰਾਂ ਤੋਂ ਹਟਾ ਕੇ ਉਹਨਾਂ ਨੇ ਕਰ ਦਿੱਤਾ ਜੀ ਵੀ ਅਸੀਂ ਮੇਲ ਬਾਕਸ ਜਿਹੜੇ ਆ ਉਹ ਲਾ ਦੇਣੇ ਆ ਤੇ ਲੋਕੀ ਆਪਣੀ ਡਾਕ ਉੱਥੋਂ ਜਾ ਕੇ ਆਪ ਚੱਕ ਲਿਆ ਕਰਨਗੇ। ਅੱਛਾ ਜੀ, ਕਈ ਜਗ੍ਹਾ ਦੇ ਉੱਤੇ ਉਹਨਾਂ ਨੇ ਕੀਤਾ, ਫਿਰ ਬਾਅਦ ਦੇ ਵਿੱਚ ਕਈਆਂ ਥਾਂ ਤੋਂ ਹਟਾ ਵੀ ਦਿੱਤਾ। ਲੋਕਾਂ ਨੇ ਕੰਪਲੇਂਟ ਕੀਤੀ, ਉਹਨਾਂ ਨੇ ਹਟਾ ਦਿੱਤੀਆਂ। ਅੱਛਾ, ਹੁਣ ਤੁਹਾਨੂੰ ਪਤਾ ਵੀ ਇਹ ਦੇਸ਼ ਬਹੁਤ ਵੱਡਾ ਆ ਔਰ ਏਡੇ ਵੱਡੇ ਦੇਸ਼ ਦੇ ਵਿੱਚ ਜਿਹੜੀ ਉਹ ਪੋਸਟਲ ਸਰਵਿਸ ਆ ਜੀ, ਲੋਕਾਂ ਨੂੰ ਸਮਾਨ ਪਹੁੰਚਾਉਣਾ, ਮੈਜੋਰਿਟੀ ਲੋਕ ਤਾਂ ਇਹੀ ਸੋਚ ਲੈਂਦੇ ਆ ਵੀ ਜਿਹੜੀਆਂ ਚਿੱਠੀਆਂ ਆ, ਲੋਕੀ ਕੈਨੇਡਾ ਪੋਸਟ ਰਾਹੀਂ ਭੇਜਦੇ ਆ। ਜਾਂ ਲੋਕਾਂ ਨੇ ਆਮ ਤੌਰ ਤੇ ਹੁਣ ਤਾਂ ਇਹ ਕਹਿਣਾ ਸ਼ੁਰੂ ਕਰਤਾ ਵੀ ਬਿੱਲ ਹੀ ਆਉਂਦੇ ਆ ਜੀ, ਚਿੱਠੀਆਂ ਤਾਂ ਘੱਟ ਆਉਂਦੀਆਂ। ਪਰ ਕਿਉਂਕਿ ਦੇਸ਼ ਵੱਡਾ ਹੈ ਜੀ, ਬਹੁਤ ਸਾਰੇ ਰਿਮੋਟ ਇਲਾਕੇ ਇਸ ਤਰ੍ਹਾਂ ਦੇ ਆ ਜਿੱਥੇ ਲੋਕਾਂ ਦਾ ਜਨਜੀਵਨ ਜਿਹੜਾ ਆ ਉਹ ਕੈਨੇਡਾ ਪੋਸਟ ਦੇ ਆਸਰੇ ਚੱਲਦਾ। ਤੁਸੀਂ ਪੁੱਛੋਗੇ ਵੀ ਉਹ ਕਿਵੇਂ? ਕਿਉਂਕਿ ਉੱਥੇ ਸਮਾਨ ਜਿਹੜਾ ਜੀ ਉਹਨਾਂ ਦਾ ਖਾਣ ਪੀਣ ਦਾ ਡਿਲੀਵਰ ਹੁੰਦਾ ਨਾ, ਉਹ ਵੀ ਕੈਨੇਡਾ ਪੋਸਟ ਡਿਲੀਵਰ ਕਰਦੀ ਆ ਉਹਨਾਂ ਥਾਵਾਂ ਦੇ ਉੱਤੇ।
ਅੱਛਾ ਜੀ।
ਸੋ ਇਸ ਕਰਕੇ ਉਹ ਜਿਹੜੇ ਰਿਮੋਟ ਏਰੀਏ ਦੇ ਵਿੱਚ ਲੋਕ ਰਹਿੰਦੇ ਆ, ਉਹਨਾਂ ਲਈ ਇਹ ਚੀਜ਼ ਜਿਹੜੀ ਹੈ ਜੀ ਬਹੁਤ ਜ਼ਰੂਰੀ ਆ ਵੀ ਕੈਨੇਡਾ ਪੋਸਟ ਦੀ ਸਰਵਿਸ ਹੋਵੇ। ਪਰ ਹੁਣ ਜਿਵੇਂ ਦੱਸਿਆ ਵੀ ਇੱਥੇ ਸਰਕਾਰ ਕਹਿੰਦੀ ਆ ਵੀ ਦੇਖੋ ਇਹਦਾ ਘਾਟਾ ਪੈ ਰਿਹਾ, ਔਰ ਜਦੋਂ ਇਦਾਂ ਦੀ ਗੱਲ ਲੋਕਾਂ ਦੇ ਵਿੱਚ ਆਉਂਦੀ ਆ ਨਾ, ਤੇ ਲੋਕਾਂ ਦੇ ਸਾਹਮਣੇ ਦੱਸਿਆ ਜਾਂਦਾ ਵੀ ਇੰਨਾ ਘਾਟਾ ਪਿਆ, ਤੇ ਲੋਕਾਂ ਦੇ ਝੱਟ ਮਨ 'ਚ ਇਹ ਹੁੰਦਾ ਜੀ ਭਈ
ਉਹ ਘਾਟੇ ਦੀ ਵੀ ਗੱਲ ਹੈਗੀ ਆ ਜੀ। ਸੈਕਿੰਡ ਜਿਹੜੀ ਸਭ ਤੋਂ ਵੱਡੀ ਗੱਲ ਆਉਂਦੀ ਆ, ਸਭ ਤੋਂ ਵੱਡੀ ਗੱਲ ਇਹ ਆ, ਇਹ ਕਾਫੀ ਸਮੇਂ ਤੋਂ ਹੋ ਰਹੀ ਆ ਸਟ੍ਰਾਈਕ। ਇਹਨਾਂ ਦੀ ਸਟ੍ਰਾਈਕ ਹੁੰਦੀ ਵੀ ਆ, ਵਿੱਚ ਬੰਦ ਹੋ ਜਾਂਦੀ ਆ, ਫਿਰ ਇਹ ਦੁਬਾਰਾ ਤੋਂ ਸ਼ੁਰੂ ਹੋ ਜਾਂਦੀ ਆ। ਇਹ ਮੇਰੇ ਖਿਆਲ 'ਚ 2 ਸਾਲਾਂ ਤੋਂ ਕੰਟੀਨਿਊਸਲੀ ਇਹ ਜਿਹੜੀ ਚੀਜ਼ ਹੈਗੀ ਆ, ਇਹ ਚੱਲਦੀ ਪਈ ਆ। ਪਰ ਇਹਦਾ ਪਿਛਲੀ ਵਾਰੀ ਵੀ ਸਟ੍ਰਾਈਕ ਹੋਈ ਸੀ, ਪਰ ਫਿਰ ਬੰਦ ਹੋ ਗਈ। ਇਹ ਕੀ ਗੱਲ ਹੁੰਦੀ ਆ ਵੀ ਇਹ ਥੋੜ੍ਹੇ ਚਿਰਾਂ ਬਾਅਦ ਸਟ੍ਰਾਈਕ ਇਹਨਾਂ ਦੀ ਫਿਰ ਸ਼ੁਰੂ ਹੋ ਜਾਂਦੀ ਆ?
ਇਹ ਗੱਲ ਇਦਾਂ ਆ ਗੁਰਪ੍ਰੀਤ ਜੀ, ਤੁਸੀਂ ਮੈਂ ਤਾਂ ਇਹ ਚਲੋ ਹੁਣ ਥੋੜ੍ਹਿਆਂ ਸਾਲਾਂ ਤੋਂ ਇਹ ਗੱਲ ਨੂੰ ਦੇਖਿਆ। ਇਹ ਅਕਸਰ ਸਟ੍ਰਾਈਕ ਪਹਿਲਾਂ ਵੀ ਹੁੰਦੀ ਰਹੀ ਆ। ਔਰ ਉਹ ਸਟ੍ਰਾਈਕ ਹੁੰਦੀ ਵੀ ਕ੍ਰਿਸਮਸ ਦੇ ਨੇੜੇ ਤੇੜੇ ਜਾ ਕੇ ਹੁੰਦੀ ਸੀਗੀ, ਕਿਉਂਕਿ ਲੋਕਾਂ ਨੇ ਜਿਹੜੇ ਆ, ਕੀ ਕਹਿੰਦੇ ਆ, ਆਪਣੇ ਗਿਫਟ ਵਗੈਰਾ ਕੈਨੇਡਾ ਪੋਸਟ ਰਾਹੀਂ ਲੋਕਾਂ ਨੂੰ ਉੱਪੜਦੇ ਕਰਨੇ ਹੁੰਦੇ ਸੀਗੇ। ਆਹ ਜਿਹੜੀਆਂ ਹੁਣ ਆਪਾਂ ਦੇਖਦੇ ਹਾਂ ਡਿਲੀਵਰੀ ਸਰਵਿਸਿਜ਼, ਇਹ ਪਹਿਲਾਂ ਹੋਇਆ ਨਹੀਂ ਸੀ ਕਰਦੀਆਂ। ਸੋ ਕੈਨੇਡਾ ਪੋਸਟ ਹੀ ਇੱਕ ਅਜਿਹੀ ਚੀਜ਼ ਸੀ ਜਿਹੜੇ ਲੋਕਾਂ ਦੇ ਪਾਰਸਲ ਤੇ ਚਿੱਠੀਆਂ ਘਰਾਂ 'ਚ ਫੜਾਉਂਦੇ ਸੀਗੇ। ਹੁਣ ਉਹਦਾ ਕਰਕੇ ਕੀ ਹੋਇਆ ਵੀ ਹੁਣ ਉਹਨਾਂ ਦਾ ਮੁਕਾਬਲੇ ਦੇ ਵਿੱਚ ਹੋਰ ਲੋਕ ਵੀ ਬਹੁਤ ਆ ਗਈਆਂ। ਉਹਦੇ ਨਾਲ ਜਿਹੜੀ ਇਹ ਕਾਰਪੋਰੇਸ਼ਨ ਹੈ, ਇਹਨਾਂ ਨੂੰ ਘਾਟਾ ਪੈ ਰਿਹਾ ਕਿ ਇਹਨਾਂ ਦਾ ਬਿਜ਼ਨਸ ਜਿਹੜਾ ਕੋਈ ਹੋਰ ਜਿਹੜੀਆਂ ਕਾਰਪੋਰੇਸ਼ਨਸ ਆ ਉਹ ਪਿਕ ਕਰ ਰਹੀਆਂ ਨੇ।
ਪਰ ਫੇਰ ਵੀ ਕੈਨੇਡਾ ਪੋਸਟ ਉਹਨਾਂ ਦੇ ਮੁਕਾਬਲੇ ਸਸਤੀ ਹੋਣ ਕਰਕੇ ਇਹਨਾਂ ਦਾ ਮਤਲਬ ਲੋਕਾਂ ਦੇ ਵਿੱਚ ਨਾ ਇਸ ਗੱਲ ਦਾ ਬਹੁਤ ਸੀਗਾ ਕਿ ਹਾਂ ਭਾਈ, ਕੈਨੇਡਾ ਪੋਸਟ ਜਿਹੜੀ ਆ ਉਹ ਬਹੁਤ ਜ਼ਰੂਰੀ ਆ। ਔਰ ਲੋਕੀ, ਮੈਨੂੰ ਯਾਦ ਹੈ ਜਦੋਂ ਅਸੀਂ ਇਸ ਦੇਸ਼ ਵਿੱਚ ਆਏ ਆ, ਉਹਨਾਂ ਦਿਨਾਂ ਵਿੱਚ 7 ਸੈਂਟ ਪੋਸਟਲ ਜਿਹੜੀ ਟਿਕਟ ਹੁੰਦੀ ਸੀ ਜੀ, 7 ਸੈਂਟ ਦੀ ਲੱਗਿਆ ਕਰਦੀ ਸੀਗੀ। ਤੇ ਅੱਜ ਤੁਸੀਂ ਦੇਖ ਲਓ ਵੀ ਉਹ ਟਿਕਟ 7 ਸੈਂਟਾਂ ਤੋਂ ਕਿੱਥੇ ਪਹੁੰਚ ਗਈ ਆ। ਇਸੇ ਤਰ੍ਹਾਂ ਜਿਹੜੀ ਪਰਦੇਸਾਂ ਨੂੰ ਚਿੱਠੀਆਂ ਪਾਉਂਦੇ ਸੀ, ਉਹਦੇ ਵਿੱਚ ਵੀ ਬਹੁਤ ਸਸਤਾ ਸੀ, ਹੁਣ ਉਹ ਵੀ ਮਹਿੰਗਾ ਹੋਇਆ ਹੈ। ਉਹ ਆਪਾਂ ਜਾਣਦੇ ਵੀ ਹਰੇਕ ਚੀਜ਼ ਮਹਿੰਗੀ ਹੋ ਰਹੀ ਹੈ, ਪਰ ਜਿਹੜੀਆਂ ਨਾ ਯੂਨੀਅਨ ਦਾ ਇਹ ਇੱਕ ਟੈਕਟਿਕਸ ਸੀਗੇ ਭਈ ਉਸ ਕਾਰਪੋਰੇਸ਼ਨ ਤੇ ਦਬਾਅ ਪਾਉਣ ਨੂੰ, ਵੀ ਲੋਕਾਂ ਨੇ ਕਹਿਣਾ, ਦੇਖਿਆ ਸਾਡੇ ਪਾਰਸਲ ਨਹੀਂ ਆ ਰਿਹਾ, ਤੁਸੀਂ ਇਹ ਸਟ੍ਰਾਈਕ ਛੇਤੀ ਖਤਮ ਕਰਵਾਓ। ਸੋ ਉਹਨਾਂ ਨੇ ਉਹਨਾਂ ਦੀਆਂ ਮੰਗਾਂ ਕਈ ਵਾਰੀ ਮੰਨ ਲੈਣੀਆਂ ਜਾਂ ਉਹਨਾਂ ਨਾਲ ਧੱਕਾ ਕਰਨਾ, ਉਹਨਾਂ ਨੂੰ ਵਾਪਸ ਲੈ ਆਉਣਾ। ਪਰ ਉਹ ਇਦਾਂ ਹੀ ਵੀ ਯੂਨੀਅਨ ਨੇ ਆਪਣੇ ਵਰਕਰ ਲਈ ਉਹਨਾਂ ਨੇ ਕੰਮ ਕਰਨਾ ਤੇ ਦੂਸਰੀ ਪਾਸੇ ਕਾਰਪੋਰੇਸ਼ਨ ਨੇ ਕਹਿਣਾ ਵੀ ਨਹੀਂ, ਇਹ ਖਰਚਾ ਜਿਹੜਾ ਇਹਨੂੰ ਕੰਟਰੋਲ 'ਚ ਰੱਖਿਆ ਜਾਵੇ। ਪਰ ਹੁਣ ਜਿਹੜੀ ਗੱਲ ਜੀ ਉਹ ਇਸੇ ਕਰਕੇ ਹੋਈ ਆ ਵੀ ਜਿਹੜੀ ਕਾਰਪੋਰੇਸ਼ਨ ਹੈ ਉਹ ਕਹਿੰਦੀ ਵੀ ਰੂਰਲ ਏਰੀਏ ਦੇ ਵਿੱਚ ਜਿਹੜੀਆਂ ਕੁਝ ਹੈਗੇ ਆ ਆਊਟਲੈਟਸ ਉਹ ਬੰਦ ਹੀ ਕਰ ਦਿੱਤੇ ਜਾਣ, ਤੇ ਕੁਝ ਏਰੀਏ ਅਜਿਹੇ ਆ ਜਿੱਥੇ ਉਹ ਕਹਿੰਦੇ ਵੀ ਬਕਸੇ ਲਾ ਦਿੱਤੇ ਜਾਣ ਤੇ ਜਿਹੜੀ ਡੋਰ ਟੂ ਡੋਰ ਸਰਵਿਸ ਆ ਉਹ ਖਤਮ ਕਰ ਦਿੱਤੀ ਜਾਏ। ਸੋ ਉਸ
ਮਤਲਬ ਇਹ ਹੈ ਵੀ ਪੈਸੇ ਵਧਾਉਣ ਕਰਕੇ ਜ਼ਿਆਦਾ ਇਹ ਇਸ਼ੂ ਨਹੀਂ ਹੈਗਾ, ਇਹ ਸਰਵਿਸਿਜ਼ ਪ੍ਰੋਵਾਈਡ ਸਰਵਿਸਿਜ਼ ਕਰਕੇ।
ਕਰਕੇ ਵੀ ਹੈਗਾ। ਹਾਂ ਜੀ। ਸੋ ਇਸ ਕਰਕੇ ਉਹਨਾਂ ਨੇ ਸਟ੍ਰਾਈਕ ਕੀਤੀ, ਪਰ ਉਹ ਸਟ੍ਰਾਈਕ ਦੇ ਵਿੱਚ ਹੁਣ ਕੀ ਹੋਇਆ ਸੀਗਾ, ਉਹ ਮੇਰੇ ਖਿਆਲ ਥੋੜ੍ਹੇ ਦਿਨ ਹੀ ਹਜੇ ਹੋਏ ਸੀ ਉਹਨਾਂ ਦੀ ਸਟ੍ਰਾਈਕ ਹੋਈ ਨੂੰ, ਤੇ ਵੱਖਰੇ ਵੱਖਰੇ ਥਾਵਾਂ ਤੋਂ ਉਹਨਾਂ ਦੇ ਆਪਣੇ ਹੀ ਵਰਕਰ ਜਿਹੜੇ ਸੀਗੇ ਉਹ ਗੱਲ ਕਰਨ ਲੱਗ ਪਏ ਵੀ ਇਹ ਯੂਨੀਅਨ ਨੇ ਥੋੜ੍ਹੀ ਵਧੀਕੀ ਕੀਤੀ ਆ। ਉਹਨਾਂ ਦੇ ਚਿੱਤ ਸੀਗਾ ਵੀ ਭਾਈ ਇਹ ਸਾਰਿਆਂ ਨਾਲ ਗੱਲਬਾਤ ਕਰਦੇ, ਇੱਕਦਮ ਇਹ ਜਿਹੜਾ ਤੁਸੀਂ ਕੰਮ ਕਰ ਦਿੱਤਾ ਇਹ ਠੀਕ ਨਹੀਂ। ਤੇ ਤੁਹਾਨੂੰ ਯਾਦ ਹੋਣਾ ਇਸੇ ਕਰਕੇ ਉਹਨਾਂ ਨੇ ਫੇਰ ਨਾ ਉਹਦਾ ਬਦਲ ਦੇ ਦਿੱਤਾ ਭਈ ਉਹ ਸਟ੍ਰਾਈਕ ਰਾਦਰ ਦੈਨ ਭਈ ਸਾਰੇ ਮੁਲਕ ਵਿੱਚ, ਉਹ ਕਹਿੰਦੇ ਜੀ ਹੁਣ ਰੋਟੇਟਿੰਗ ਸਟ੍ਰਾਈਕ ਹੋਊਗੀ। ਉਹ ਰੋਟੇਟਿੰਗ ਸਟ੍ਰਾਈਕ ਕੀ ਆ ਵੀ ਕਿਸੇ ਸ਼ਹਿਰ ਦੇ ਵਿੱਚ ਕਿਸੇ ਦਿਨ ਉਹਨਾਂ ਨੇ ਕਰ ਦਿੱਤੀ ਹੜਤਾਲ, ਕਿਸੇ ਸ਼ਹਿਰ ਵਿੱਚ ਕਿਸੇ ਦਿਨ ਕਰ ਦਿੱਤੀ। ਉਹਦਾ ਸਿਰਫ ਕਾਰਨ ਇਹੀ ਆ ਵੀ ਉਹ ਸਾਰਿਆਂ ਨੂੰ ਨਹੀਂ, ਪਰ ਲੋਕ ਇੱਕ ਦਿਨ ਪਹਿਲਾਂ ਦੱਸ ਦਿੰਦੇ ਆ ਵੀ ਅੱਜ ਫਲਾਨੇ ਥਾਂ ਤੇ ਇਹ ਸਟ੍ਰਾਈਕ ਹੋ ਰਹੀ, ਪਰ ਉਹਦੇ ਨਾਲ ਲੋਕਾਂ ਨੂੰ ਇਨਕਨਵੀਨੀਅੰਸ ਬਹੁਤ ਹੋ ਰਹੀ ਆ। ਜਿਵੇਂ ਕਿਸੇ ਦਾ ਡਰਾਈਵਿੰਗ ਲਾਇਸੈਂਸ ਰੀਨਿਊ ਹੋਣਾ ਗਿਆ, ਉਹ ਹਜੇ ਵਾਪਸ ਨਹੀਂ ਆਇਆ ਤੇ ਉੱਧਰੋਂ ਸਟ੍ਰਾਈਕ ਤੇ ਚਲੇ ਗਏ, ਜਾਂ ਕਿਸੇ ਦਾ ਪਾਸਪੋਰਟ ਨਹੀਂ ਆਇਆ, ਉੱਧਰ ਉਹ ਸਟ੍ਰਾਈਕ ਤੇ ਚਲੇ ਗਏ। ਕਈ ਜਗ੍ਹਾ ਦੇ ਉੱਤੇ ਤੁਹਾਨੂੰ ਹੁੰਦਾ ਵੀ ਸਪੈਸ਼ਲ ਤੁਸੀਂ ਕਿਸੇ ਕੋਰੀਅਰ ਰਾਹੀਂ ਮੰਗਵਾ ਲੈਂਦੇ ਆ, ਪਰ ਜਿਹੜੇ ਡਰਾਈਵਿੰਗ ਲਾਇਸੈਂਸ ਵਗੈਰਾ, ਉਹ ਤਾਂ ਤੁਹਾਡੇ ਮੇਲ ਰਾਹੀਂ ਆਉਣੇ ਸੀ ਨਾ। ਔਰ ਉਹਦਾ ਕਰਕੇ ਲੋਕ ਬੜੇ ਕਈ ਪਰੇਸ਼ਾਨ ਹੋ ਰਹੇ, ਕਈ ਬਿਜ਼ਨੈਸ ਇਹਨਾਂ ਗੱਲਾਂ ਤੋਂ ਪਰੇਸ਼ਾਨ ਹੋ ਰਹੇ ਔਰ ਉਹ ਦਬਾਅ ਦੋਨਾਂ ਧਿਰਾਂ ਤੇ ਹੀ ਪਾਇਆ ਜਾ ਰਿਹਾ ਵੀ ਭਾਈ ਤੁਸੀਂ ਇਹਦਾ ਜਿਹੜਾ ਆ ਛੇਤੀ ਤੋਂ ਛੇਤੀ ਇਹਦਾ ਹੱਲ ਲੱਭੋ, ਤਾਂ ਕਿ ਲੋਕਾਂ ਨੂੰ, ਅਗਾਂਹ ਕ੍ਰਿਸਮਸ ਵੀ ਆਉਣ ਵਾਲੀ ਹੈ, ਜੇ ਉਹ ਇਦਾਂ ਹੀ ਹੜਤਾਲ ਤੇ ਰਹੇ ਤੇ ਉਹਨਾਂ ਦਾ ਬਿਜ਼ਨਸ ਹੋਰ ਵੀ ਲੂਜ਼ ਹੋਣਾ। ਪਹਿਲਾਂ ਪਹਿਲ ਦੇ ਵਿੱਚ ਜਿਹੜਾ ਫਲਾਇਰ ਦਾ ਬਿਜ਼ਨਸ ਸੀਗਾ, ਉਹ ਕੈਨੇਡਾ ਪੋਸਟ ਕੋਲ ਬਹੁਤ ਸੀ। ਬਹੁਤ ਸਾਰੇ ਲੋਕੀ ਮਤਲਬ ਫਲਾਇਰ ਜਿਹੜੇ ਸੀਗੇ ਇਹਨਾਂ ਦੇ ਥਰੂ ਭੇਜ ਦਿੰਦੇ ਸੀਗੇ ਆਪਣਾ ਸੇਲਜ਼ ਵਾਲੇ। ਪਰ ਹੁਣ ਉਹ ਵੀ ਬਦਲਦਾ ਜਾ ਰਿਹਾ ਕਿਉਂਕਿ ਇਲੈਕਟ੍ਰੋਨਿਕਲੀ ਕੰਮਕਾਰ ਹੋਣ ਲੱਗ ਪਿਆ। ਸੋ ਕੈਨੇਡਾ ਪੋਸਟ ਬਹੁਤ ਸਾਰੇ ਚੈਲੰਜਸ ਨੂੰ ਉਹ ਫੇਸ ਕਰ ਰਹੇ ਨੇ। ਤੋ ਸਰਕਾਰ ਕਹਿੰਦੀ ਆ ਵੀ ਸਾਡਾ ਖਰਚਾ ਬਾਹਲਾ ਹੋ ਰਿਹਾ, ਇਸ ਕਰਕੇ ਵਰਕਰ ਜਿਹੜੇ ਆ ਉਹਨਾਂ ਨੂੰ ਆਪਣੀਆਂ ਮੰਗਾਂ ਥੋੜ੍ਹੀਆਂ ਟੇਪਰ ਡਾਊਨ ਕਰਨੀਆਂ ਪੈਣਗੀਆਂ।
ਤੇ ਜਿਹੜੇ ਵਰਕਰ ਹੈਗੇ ਨੇ, ਉਹ ਆਪਣੀਆਂ ਫੈਸਿਲਿਟੀਜ਼ ਵਾਸਤੇ ਇਹ
ਉਹ ਕਰਦੇ ਨੇ ਵੀ ਆਪਣੀਆਂ ਲਈ ਵੀ ਔਰ ਲੋਕਾਂ ਦੀ ਸਹੂਲਤ ਲਈ ਵੀ। ਉਹ ਕਹਿੰਦੇ ਵੀ ਆਹ ਚੀਜ਼ਾਂ ਜਿਹੜੀਆਂ ਉਹ ਲਾਗੂ ਰਹਿਣੀਆਂ ਚਾਹੀਦੀਆਂ ਆ, ਕਿਉਂਕਿ ਉਹਨਾਂ ਦੇ ਵੀ ਵਰਕਰ ਕੰਮ ਤਦੇ ਹੀ ਕਰਨਗੇ ਜੇ ਉਹ ਉੱਥੇ ਹੋਇਆ ਤਾਂ। ਜੇ ਬੰਦ ਹੀ ਕਰ ਦਿੱਤਾ ਤਾਂ ਫਿਰ ਵਰਕਰ ਵੀ ਜਾਂਦੇ ਲੈਣਗੇ।
ਤੇ ਚਲੋ ਇਹ ਤਾਂ ਇੱਕ ਕਾਫੀ ਇਸ਼ੂ ਵੀ ਬੜਾ ਵੱਡਾ ਸੀਗਾ ਇਹਨਾਂ ਦੀ ਸਟ੍ਰਾਈਕ ਦਾ। ਉਸ ਤੋਂ ਬਾਅਦ ਸਭ ਤੋਂ ਵੱਡੀ ਇੱਕ ਹੋਰ ਗੱਲ ਸਟ੍ਰਾਈਕ ਦੀ ਆ ਗਈ, ਟੀਚਰਸ ਵੀ ਸਟ੍ਰਾਈਕ ਤੇ ਚਲੇ ਗਏ। ਹੁਣ ਇਹਨਾਂ ਬੱਚਿਆਂ ਦੀ ਪੜ੍ਹਾਈ ਦਾ ਵੀ ਕਿੰਨਾ ਜ਼ਿਆਦਾ ਨੁਕਸਾਨ ਹੋ ਰਿਹਾ ਤੇ ਬਾਕੀ ਉਹਨਾਂ ਦੀ ਹੁਣ ਗੱਲਬਾਤ, ਹੁਣ ਕਾਫੀ ਦਿਨ ਹੋ ਗਏ ਟੀਚਰਸ ਨੂੰ ਵੀ ਸਟ੍ਰਾਈਕ ਕਰਦਿਆਂ ਨੂੰ, ਬਟ ਉਹਨਾਂ ਦੀ ਗੱਲ ਕਿਸੇ ਪੱਤਣ ਦੇ ਉੱਤੇ ਲੱਗਦੀ ਨਹੀਂ ਪਈ ਹੈਗੀ। ਉਹ ਕੀ ਕਾਰਨ ਹੈ?
ਦੇਖੋ ਜੀ, ਉਹ ਜਿਹੜੀ ਹੈ ਨਾ ਟੀਚਰਸ ਦੇ ਨਾਲ ਤੁਸੀਂ ਗੱਲ ਕਰੋਗੇ ਤੇ ਟੀਚਰ ਆਪਣਾ ਪੱਖ ਦੱਸਦੇ ਨੇ। ਇਹ ਆਪਾਂ ਨੂੰ ਪਤਾ ਵੀ 7 ਤਰੀਕ ਤੋਂ ਜਿਹੜੀ ਆ ਹੜਤਾਲ ਆਰੰਭ ਹੋਈ ਆ ਟੀਚਰਸ ਦੀ। ਕੋਈ 7.5 ਲੱਖ ਦੇ ਕਰੀਬ ਆ ਜੀ ਜਿਹੜੇ ਸਟੂਡੈਂਟ ਜਿਹੜੇ ਅਫੈਕਟ ਹੋਏ ਨੇ।
ਠੀਕ ਹੈ।
ਔਰ ਕੋਈ 51,000 ਦੇ ਕਰੀਬ ਟੀਚਰਸ ਨੇ ਜਿਹੜੇ ਸਟ੍ਰਾਈਕ ਤੇ ਗਏ ਹੋਏ ਨੇ। ਇਹਦੇ ਵਿੱਚ ਇੱਕ ਗੱਲ ਤਾਂ ਹੈਗੀ ਆ ਜੀ, ਸਰਟਨਲੀ ਪੇ ਦੀ ਗੱਲ ਹੈਗੀ ਆ ਵੀ ਉਹਨਾਂ ਦੀ ਉਹ ਪੇ ਭਾਲਦੇ ਆ ਵੀ ਥੋੜ੍ਹੀ ਉਹਨਾਂ ਦੀ ਪੇ ਵਧਾਈ ਜਾਵੇ। ਦੂਸਰੇ ਜਿਹੜੇ ਮੇਨ ਮਸਲੇ ਆ ਨਾ ਜੀ ਉਹਦੇ ਚ ਆ ਰਹੇ, ਉਹ ਹੈਗੇ ਆ ਵੀ ਕਲਾਸਰੂਮ ਦੇ ਵਿੱਚ ਜਿਹੜੇ ਬੱਚਿਆਂ ਦੀ ਗਿਣਤੀ ਆ, ਉਹ ਬਹੁਤ ਜ਼ਿਆਦਾ ਹੋ ਚੁੱਕੀ ਆ। ਹੁਣ ਇੱਕ ਪਾਸੇ ਤੇ ਤੁਹਾਨੂੰ ਯਾਦ ਹੋਣਾ ਸ਼ਾਇਦ ਥੋੜ੍ਹੀ ਦੇਰ ਪਹਿਲਾਂ ਪ੍ਰੀਮੀਅਰ ਜੇਸਨ ਕੈਨੀ ਹੋਰੀਂ, ਉਹਨਾਂ ਦਿਨਾਂ 'ਚ ਇੱਥੇ ਪ੍ਰੀਮੀਅਰ ਹੁੰਦੇ ਸੀ ਅਲਬਰਟਾ ਦੇ, ਜਦੋਂ ਉਹ ਛੱਡ ਕੇ ਗਏ ਤਾਂ ਉਹ ਤਾਂ ਸਾਰੇ ਮੁਲਕ ਦੇ ਵਿੱਚ ਉਹਨਾਂ ਜਾ ਕੇ ਲੋਕਾਂ ਨੂੰ ਕਿਹਾ ਸੀ ਵੀ ਭਾਈ ਤੁਸੀਂ ਅਲਬਰਟਾ 'ਚ ਆਓ, ਅਲਬਰਟਾ ਜਿਹੜਾ ਬੜਾ ਅਫੋਰਡੇਬਲ ਪ੍ਰੋਵਿੰਸ ਹੈਗਾ, ਤੁਹਾਨੂੰ ਘਰ ਵੀ ਸਸਤੇ ਮਿਲਣਗੇ, ਫੈਸਿਲਿਟੀਜ਼ ਆ, ਵਧੀਆ ਵਾਤਾਵਰਨ ਆ। ਅੱਛਾ, ਬਹੁਤ ਸਾਰੇ ਲੋਕਾਂ ਨੇ ਉਹਨਾਂ ਦੀ ਗੱਲਬਾਤ ਸੁਣੀ ਔਰ ਲੋਕੀ ਇੱਥੇ ਮੂਵ ਹੋ ਗਏ।
ਹੋਏ।
ਜਿਵੇਂ ਹੁਣ ਪਾਪੂਲੇਸ਼ਨ ਆ ਪਹਿਲਾਂ ਨਾਲੋਂ ਸੂਬੇ ਦੇ ਵਿੱਚ ਬਹੁਤ ਵੱਧ ਚੁੱਕੀ ਆ। ਅੱਛਾ, ਉਹ ਪਾਪੂਲੇਸ਼ਨ ਵਾਲੇ ਪੱਖ ਤੋਂ ਬਿਜ਼ਨੈਸਸ ਨੂੰ ਤਾਂ ਉਸ ਗੱਲ ਦਾ ਫਾਇਦਾ ਹੁੰਦਾ ਜੀ ਵੀ ਹਾਂ ਵੀ ਆਹ ਗੱਲਾਂ ਹੈਗੀਆਂ, ਪਰ ਜਿਹੜੀਆਂ ਸਰਵਿਸਿਜ਼ ਪ੍ਰੋਵਾਈਡ ਕਰਨੀਆਂ ਸੀਗੀਆਂ ਲੋਕਾਂ ਨੂੰ, ਉਹਦੇ ਵਿੱਚ ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਗਈਆਂ।
ਬਿਲਕੁਲ।
ਜਿਹੜੇ ਲੋਕ ਇੱਥੇ ਮੂਵ ਹੋ ਕੇ ਆਏ, ਉਹਨਾਂ ਦੇ ਬੱਚੇ ਜਿਹੜੇ ਆ, ਹੁਣ ਉਹਨਾਂ ਦੇ ਸਕੂਲਾਂ 'ਚ ਤਾਂ ਜਾਣਾ ਹੀ ਆ ਨਾ ਜੀ। ਅੱਛਾ, ਜੇ ਉਹ ਬੱਚੇ ਸਕੂਲੇ ਜਾਂਦੇ ਆ ਤੇ ਸਕੂਲਾਂ ਦੇ ਵਿੱਚ ਜਿਹੜੇ ਕਲਾਸ ਸਾਈਜ਼ ਆ, ਉਹ ਮਤਲਬ ਉੱਥੇ ਗਿਣਤੀ ਬਹੁਤ ਵੱਧ ਗਈ। ਟੀਚਰ ਕਹਿੰਦੇ ਵੀ ਭਾਈ, ਅਸੀਂ ਇੱਥੇ ਬੱਚਿਆਂ ਨੂੰ ਜੇ 20 ਬੱਚੇ ਪੜ੍ਹਾਉਣੇ ਸੀਗੇ, ਹੁਣ ਸਾਨੂੰ ਉੱਥੇ 30-30, 35-35 ਬੱਚਿਆਂ ਨੂੰ ਪੜ੍ਹਾਉਣਾ ਪੈ ਰਿਹਾ। ਉਹਦੇ ਵਿੱਚ ਟੀਚਰ ਦਾ ਟਾਈਮ ਵੀ ਬਹੁਤ ਲੱਗਦਾ। ਐਕਸਟਰਾ ਵਰਕ ਹੋ ਜਾਂਦਾ। ਉਹ ਕਹਿੰਦੇ ਅਸੀਂ ਘਰੇ ਲਿਜਾ ਕੇ ਕੰਮ ਕਾਰ ਕਰਦੇ ਹਾਂ। ਸੋ ਉਹਦੇ ਤੇ ਉਹ ਟੀਚਰ ਜਿਹੜਾ ਜ਼ਿਆਦਾ ਕਹਿ ਰਿਹਾ। ਅੱਛਾ, ਉਹਦੇ 'ਚ ਇੱਕ ਸੱਚ ਹੋਰ ਗੱਲ, ਉਹ ਕਹਿੰਦੇ ਜੀ ਵੀ ਬੱਚੇ ਕਈ ਤਰ੍ਹਾਂ ਦੇ, ਕਈਆਂ ਨੂੰ ਉੱਥੇ ਇੰਗਲਿਸ਼ ਨਹੀਂ ਆਉਂਦੀ, ਜਿਹੜੇ ਬੱਚੇ ਆ ਗਏ, ਸੋ ਉਹਨਾਂ ਨੂੰ ਵੀ ਪੜ੍ਹਾਉਣਾ ਬੜਾ ਔਖਾ, ਉਹਨਾਂ ਤੇ ਟਾਈਮ ਲਾਉਣਾ ਪੈਂਦਾ। ਕੁਝ ਬੱਚੇ ਸਲੋ ਲਰਨਰ ਹੁੰਦੇ ਆ, ਉਹ ਵੀ ਇੱਕੋ ਕਲਾਸ ਦੇ ਵਿੱਚ ਬੈਠੇ ਹੋਣ ਤਾਂ ਟੀਚਰ ਦੇ ਲਈ ਉਹ ਬੜੀ ਮੁਸ਼ਕਲ ਆ। ਸੋ ਟੀਚਰ ਕਹਿੰਦੇ ਵੀ ਤੁਸੀਂ ਹੋਰ ਟੀਚਰ ਵੀ ਹਾਇਰ ਕਰੋ, ਟੀਚਰ ਅਸਿਸਟੈਂਟ ਵੀ ਲਿਆਓ ਕਲਾਸਾਂ ਦੇ ਵਿੱਚ, ਤਾਂ ਕਿ ਉਹਨਾਂ ਦੀ ਮਦਦ ਹੋ ਸਕੇ ਟੀਚਰਸ ਦੀ। ਤੇ ਜਿਹੜੇ ਪੈਸੇ ਹੈਗੇ ਆ, ਉਹ ਵੀ ਵਧਾਉਣ ਲਈ ਉਹਨਾਂ ਨੇ ਕਿਹਾ। ਅੱਛਾ, ਦੂਸਰੇ ਪਾਸੇ ਹੁਣ ਸਰਕਾਰ ਦੀ ਗੱਲ ਸੁਣ ਲਓ। ਸਰਕਾਰ ਕਹਿੰਦੀ ਜੀ ਵੀ ਅਸੀਂ ਇਹਨਾਂ ਨੂੰ 12% ਦੀ ਰੇਜ਼ ਦਿੱਤੀ ਆ, ਪਰ ਉਹ 4 ਸਾਲਾਂ ਦੇ ਵਿੱਚ, ਯਾਨੀ ਕਿ 3% ਹਰੇਕ ਸਾਲ 'ਚ ਮਿਲਿਆ ਕਰੇਗੀ। ਪਰ ਜਿਹੜੇ ਉਹ ਕਲਾਸਰੂਮ ਸਾਈਜ਼ ਹੈਗੇ, ਜਿੱਥੇ ਮਤਲਬ ਬੱਚਿਆਂ ਦੀ ਕੈਪ ਕਰਨ ਵਾਲੀ ਗੱਲ ਆ ਵੀ ਏਦੂੰ ਨਾ ਵਧਣ ਜ਼ਿਆਦਾ, ਯਾਨੀ ਜੇ 20 ਨੰਬਰ ਆ ਤਾਂ 20 ਤੋਂ ਨਾ ਵਧੇ। ਉਹਦੇ ਲਈ ਉਹ ਕਹਿੰਦੇ ਜੀ ਵੀ ਅਸੀਂ ਇਹ ਮਤਲਬ ਥੋੜ੍ਹੀ ਦੇਰ 'ਚ ਤਾਂ ਹੋ ਨਹੀਂ ਸਕਦਾ, ਪਰ ਉਹਦੇ ਲਈ ਉਹ ਕਹਿੰਦੇ ਵੀ ਤੁਸੀਂ ਹੋਰ ਬੰਦੇ ਜਿਹੜੇ ਹਾਇਰ ਕਰੋ, ਕਿਉਂਕਿ ਹੁਣ ਸਾਨੂੰ ਈਵਨ ਜੇ ਅਸੀਂ ਬੱਚਿਆਂ ਦਾ ਹੋਮਵਰਕ ਦੇਖਦੇ ਆ ਜਾਂ ਉਹਨਾਂ ਦੇ ਕੋਈ ਮਾਰਕਸ ਦੇਖਣੇ ਆ, ਤੇ ਉਹ ਵੀ ਉਹ ਕਹਿੰਦੇ ਸਾਨੂੰ ਘਰੇ ਲਿਜਾਣਾ ਪੈਂਦਾ। ਈਵਨ ਮੇਰੀ ਇੱਕ ਟੀਚਰ ਨਾਲ ਗੱਲ ਹੋਈ ਜੀ, ਉਹ ਆਪ ਤਾਂ ਨਹੀਂ ਏਅਰ ਤੇ ਆਉਣਾ ਚਾਹੁੰਦੇ। ਉਹਨਾਂ ਨੇ ਕਿਹਾ ਜੀ ਵੀ ਅਸੀਂ ਜਿਹੜਾ ਨਾ ਬੱਚਿਆਂ ਲਈ ਕਈ ਵਾਰੀ ਸਪਲਾਈਜ਼ ਖਰੀਦਦੇ ਆ, ਕੰਮ ਕਾਰ ਜਿਹੜਾ ਕਰਾਉਣਾ ਹੁੰਦਾ।
ਇਹੀ ਪੁੱਛਣ ਲੱਗਾ ਸੀ ਤੁਹਾਨੂੰ, ਤੁਸੀਂ ਮੈਨੂੰ ਇਹ ਗੱਲ ਦੱਸੀ ਵੀ ਸੀ ਵੀ ਟੀਚਰਸ ਆਪਣੇ ਜੇਬ ਦੇ ਵਿੱਚੋਂ ਬੱਚਿਆਂ ਦੀ ਕਈ ਵਾਰੀ ਮਦਦ ਕਰਦੇ ਨੇ ਜਿਹੜੇ ਨਹੀਂ ਐਵੇਂ ਦਾ ਸਮਾਨ
ਅਫੋਰਡ ਕਰਦੇ, ਜਾਂ ਕਈ ਵਾਰੀ ਕੀ ਆ ਵੀ ਚਲੋ ਸਰਕਾਰ ਜੇ ਦਿੰਦੀ ਵੀ ਹੋਵੇ, ਪਰ ਉਹ ਪੈਸੇ ਮਤਲਬ ਉਹਨਾਂ ਨੂੰ ਆਪਣਾ ਟਾਈਮ ਤਾਂ ਜਾ ਕੇ ਲਾਉਣਾ ਪੈਂਦਾ ਨਾ ਸਮਾਨ ਖਰੀਦਣ ਲਈ, ਜਿਹੜਾ ਕਿ ਸਰਕਾਰ ਨੂੰ ਪਹਿਲਾਂ ਉਹਨਾਂ ਨੂੰ ਪ੍ਰੋਵਾਈਡ ਕਰਨਾ ਚਾਹੀਦਾ। ਸੋ ਇਸ ਤਰ੍ਹਾਂ ਦੀਆਂ ਮੁਸ਼ਕਲਾਂ ਆ ਰਹੀਆਂ। ਉਹਦੇ ਉੱਤੇ ਹੁਣ ਇੱਕ ਦੋ ਵਾਰੀ ਉਹ ਮਿਲੇ ਵੀ ਆ, ਪਰ ਉੱਥੇ ਜਿਹੜੇ ਇੱਥੋਂ ਦੇ ਅਲਬਰਟਾ ਦੇ ਐਜੂਕੇਸ਼ਨ ਮਿਨਿਸਟਰ ਨੇ ਜਾਂ ਫਾਈਨਾਂਸ ਮਿਨਿਸਟਰ ਨੇ, ਨੇਟ ਹਾਰਨਰ ਹੋਰੀਂ, ਉਹਨਾਂ ਨੇ ਨਾਂਹ ਨੁੱਕਰ ਜਿਹੀ ਹਜੇ ਕੀਤੀ ਆ। ਉਹ ਕਹਿੰਦੇ ਜੀ ਵੀ ਜਿੰਨੇ ਕੁ ਅਸੀਂ ਪੈਸੇ ਇਹਨਾਂ ਨੂੰ ਦੇ ਸਕਦੇ ਸੀ, ਉਹ ਦਿੱਤੇ ਆ। ਇਹਦੂੰ ਜ਼ਿਆਦਾ ਅਸੀਂ ਪੈਸੇ ਨਹੀਂ ਗੇ ਹਜੇ ਦੇ ਸਕਦੇ। ਉਹ ਕਹਿੰਦੇ ਵੀ ਜਿਹੜੀਆਂ ਮੰਗਾਂ ਟੀਚਰ ਮੰਗ ਰਿਹਾ, ਉਹਦੇ ਨਾਲ 2.6 ਬਿਲੀਅਨ ਡਾਲਰ ਹੋਰ ਜਿਹੜਾ ਉਹ ਸਾਨੂੰ ਚਾਹੀਦਾ, ਮਤਲਬ
ਵੀ ਬਜਟ ਦੇ ਵਿੱਚ ਹੋਰ
ਹੋਰ ਵਾਧਾ ਕਰਨਾ ਪਊਗਾ, ਤੇ ਜਿਹੜਾ ਉਹ ਕਹਿੰਦੇ ਵੀ ਇਸ ਵੇਲੇ ਨਹੀਂ ਪੋਸੀਬਲ ਹੈਗਾ। ਪਰ ਕਈ ਵਾਰੀ ਨਾ ਤੁਸੀਂ ਜਦੋਂ ਇਹ ਸਾਰੀ ਗੱਲਬਾਤ ਦੇਖਦੇ ਆ, ਅੱਛਾ, ਸਰਕਾਰ ਨੇ ਦੂਸਰੇ ਪਾਸੇ ਸਟ੍ਰਾਈਕ ਹੋਣ ਦੇ ਨਾਲ ਹੀ ਲੋਕਾਂ ਨੂੰ ਕਹਿ ਦਿੱਤਾ ਜੀ ਵੀ ਅਸੀਂ ਤੁਹਾਨੂੰ ਪੈਸੇ ਦਿੰਨੇ ਆ ਤਾਂ ਕਿਉਂਕਿ ਤੁਸੀਂ ਆਪਣੇ ਬੱਚਿਆਂ ਦੀ ਦੇਖਭਾਲ ਘਰ ਕਰ ਰਹੇ ਆ, ਜਾਂ ਤੁਹਾਨੂੰ ਇੱਕ ਟੂਲ ਕਿੱਟ ਬਣਾ ਕੇ ਦਿੰਨੇ ਆ ਵੀ ਤੁਸੀਂ ਉਹ ਬੱਚਿਆਂ ਦੀ ਪੜ੍ਹਾਈ ਲਿਖਾਈ ਵੀ ਘਰ ਕਰਵਾ ਸਕੋ। ਹੁਣ ਹਰੇਕ ਵਿਅਕਤੀ ਟੀਚਰ ਨਹੀਂ ਹੈ ਜਨਾਬ। ਵੀ ਜੇ ਇਦਾਂ ਹਰੇਕ ਬੰਦਾ ਕਰ ਸਕਦਾ ਹੁੰਦਾ ਤਾਂ ਫਿਰ ਟੀਚਰਾਂ ਦੀ ਤੇ ਲੋੜ ਹੀ ਨਹੀਂ ਸੀ। ਹੁਣ ਲੋਕ ਕੰਮ ਕਰਨ ਜਾਂ ਬੱਚਿਆਂ ਨੂੰ ਪੜ੍ਹਾਉਣ, ਉਹ ਜਿਹੜੇ ਪੈਸੇ 30 ਡਾਲਰ ਤੁਸੀਂ ਉਹਨਾਂ ਲੋਕਾਂ ਨੂੰ ਦੇਣ ਦੀ ਗੱਲ ਕਰਦੇ ਹੋ, ਉਹ ਟੀਚਰਾਂ ਨੂੰ ਦੇ ਦਿਓ। ਔਰ ਉਹ ਕੰਮ ਕਾਰ ਜਿਹੜਾ ਆ ਉਸ ਪਾਸੇ ਚਲਾਓ ਤਾਂ ਕਿ ਬੱਚਿਆਂ ਦਾ ਨੁਕਸਾਨ ਨਾ ਹੋਵੇ।
ਨੁਕਸਾਨ ਨਾ ਹੋਵੇ।
ਅੱਛਾ, ਹੁਣ ਜਿਹੜੀ ਪ੍ਰੀਮੀਅਰ ਆ, ਉਹਨਾਂ ਨੇ ਗੱਲ ਕੀਤੀ ਥੋੜ੍ਹੇ ਦਿਨ ਪਹਿਲਾਂ। ਦੇਖੋ ਜੀ, ਅਗਰ ਇਹ ਅੱਗੇ ਵੀ ਇੱਕ ਵਾਰੀ ਹੋ ਚੁੱਕਾ, ਜਦੋਂ ਆਪਣਾ ਕੋਵਿਡ ਦਾ ਸਮਾਂ ਸੀਗਾ, ਉਸ ਵੇਲੇ ਦੀ ਗੱਲ ਹੈ ਕਿ ਬੱਚਿਆਂ ਨੂੰ ਐਗਜ਼ਾਮ ਜਿਹੜੇ ਸੀਗੇ ਉਹ ਨਹੀਂ, ਡਿਪਲੋਮਾ ਐਗਜ਼ਾਮ ਨਹੀਂ ਸੀ ਲਿਖ ਸਕੇ। ਉਹ ਕਹਿੰਦੇ ਵੀ ਇਸ ਤਰ੍ਹਾਂ ਬੱਚਿਆਂ ਦਾ ਨੁਕਸਾਨ ਹੁੰਦਾ ਔਰ ਅਸੀਂ ਨਹੀਂ ਚਾਹੁੰਦੇ ਵੀ ਇਸ ਤਰ੍ਹਾਂ ਦੀ ਕੋਈ ਗੱਲ ਜਿਹੜੀ ਆ ਉਹ ਹੋਵੇ।
ਹੋਵੇ।
ਉਹ ਟੀਚਰਸ ਨੂੰ ਕਹਿ ਰਿਹਾ ਵੀ ਭਾਈ ਤੁਸੀਂ ਸਾਡੇ ਨਾਲ ਗੱਲਬਾਤ ਕਰੋ। ਹੁਣ ਟੀਚਰਸ ਨੇ ਜਦੋਂ ਪਿਛਲੀ ਵਾਰੀ ਉਹਨਾਂ ਨਾਲ ਗੱਲਬਾਤ ਕੀਤੀ, ਉਹਦੇ 'ਚ ਕਿਉਂਕਿ ਪ੍ਰੋਵਿੰਸ ਆਪਣਾ ਜਿਹੜਾ ਰੁਖ ਬਹੁਤ ਕਰੜਾ ਜਿਹਾ ਦਿਖਾ ਰਿਹਾ ਤੇ ਉਹ ਜਿਹੜੇ ਉਹਨਾਂ ਦੇ ਪ੍ਰਧਾਨ ਨੇ ਮਿਸਟਰ ਸ਼ਿਲਿੰਗ ਹੋਰੀਂ, ਉਹ ਕਹਿੰਦੇ ਵੀ ਇਹ ਤੇ ਇੱਕ ਕਿਸਮ ਦੀ ਇਨਸਲਟਿੰਗ ਜਿਹੀ ਗੱਲ ਆ ਪ੍ਰੋਵਿੰਸ ਵੱਲੋਂ। ਤੇ ਹੁਣ ਉਹਨਾਂ ਨੇ ਕੋਈ ਤਰੀਕ ਨਹੀਂ ਦੱਸੀ ਵੀ ਗਾਂਹ ਵੀ ਕੋਈ ਉਹਨਾਂ ਨਾਲ ਗੱਲਬਾਤ ਕਰਨੀ ਆ ਜਾਂ ਨਹੀਂ। ਪਰ ਸਰਕਾਰ ਕਹਿੰਦੀ ਵੀ ਜੇ ਇਹਨਾਂ ਦਾ ਕੋਈ ਵੀ ਸਿਰੇ ਨਾ ਲੱਗਾ ਤਾਂ 27 ਅਕਤੂਬਰ ਨੂੰ ਮੁੜ ਕੇ ਲੈਜਿਸਲੇਚਰ ਬੈਠਣਾ ਆ, ਉਹਦੇ ਵਿੱਚ ਅਸੀਂ ਇਹਨਾਂ ਨੂੰ ਬੈਕ ਟੂ ਵਰਕ ਜਿਹੜਾ ਹੁਕਮ ਦੇ ਦੇਣਾ ਲੈਜਿਸਲੇਚਰ ਦੇ ਵਿੱਚ ਕਰਕੇ, ਤਾਂ ਕਿਉਂਕਿ ਉਹਨਾਂ ਦੀ ਦੇਖੋ ਮੈਜੋਰਿਟੀ ਆ, ਤੇ ਉਹ ਕਹਿੰਦੇ ਵੀ ਅਸੀਂ ਉਹ ਪਾਸ ਕਰਕੇ ਤੇ ਇਹਨਾਂ ਨੂੰ ਕਹਿਣਾ ਵੀ ਤੁਸੀਂ ਕਲਾਸਾਂ ਵਿੱਚ ਪਹੁੰਚੋ।
ਤਾਨਾਸ਼ਾਹੀ ਫਰਮਾਨ ਜਿਹੜਾ
ਪਰ ਹੁਣ ਦੇਖੋ, ਜਦੋਂ ਕੋਈ ਵੀ ਡਿਸਗਰੰਟਲਡ ਬੰਦਾ ਜਿਹੜਾ ਮਤਲਬ ਉਹ ਸੈਟਿਸਫਾਈਡ ਨਹੀਂ ਹੈ, ਤਾਂ ਉਹਨੂੰ ਤੁਸੀਂ ਧੱਕੇ ਨਾਲ ਉੱਥੇ ਕੰਮ ਕਾਰ ਕਰਾਉਣੇ, ਕਿੰਨਾ ਕੁ ਵਧੀਆ ਕੰਮ ਕਰੂਗਾ?
ਜਾਂ ਇੱਕ ਸੰਘਾ ਸਾਹਿਬ ਹੋਰ ਮੈਨੂੰ ਦੱਸਿਓ, ਇਹ ਉਂਝ ਜਨਰਲ ਵਾਸਤੇ ਆ, ਇਹਨਾਂ ਦੀ ਸਟ੍ਰਾਈਕ ਦੇ ਨਾਲ ਤਾਂ ਨਹੀਂ ਚਲੋ ਇਹ ਸੰਬੰਧਿਤ ਹੈਗਾ, ਵੀ ਟੀਚਰ ਦਾ ਪ੍ਰੋਫੈਸ਼ਨ ਜਿਹੜਾ ਹੈਗਾ ਆ, ਜੀ, ਤੁਸੀਂ ਕੀ ਕਹਿੰਦੇ ਹੋ ਵੀ ਕਿੰਨਾ ਕੁ ਬੈਨੀਫਿਟਡ ਹੈਗਾ, ਕਿੰਨਾ ਕੁ ਲੋਕੀ ਇਹਦੇ ਵਿੱਚ ਆਉਣਾ ਚਾਹੁੰਦੇ ਨੇ, ਕਿੰਨੇ ਕੁ ਲੋਕੀ ਲਾਈਨ ਦੇ ਵਿੱਚ ਲੱਗੇ ਨੇ ਜਿਹੜੇ ਕਹਿੰਦੇ ਨੇ ਵੀ ਆਪਣੀ ਐਪਲੀਕੇਸ਼ਨਸ ਲੈ ਕੇ ਖੜ੍ਹੇ ਨੇ ਵੀ ਮੈਂ ਟੀਚਰ ਲੱਗਣਾ ਚਾਹੁੰਦਾ, ਇਹ ਪ੍ਰੋਫੈਸ਼ਨ ਬੜਾ ਵਧੀਆ। ਤੁਸੀਂ ਇਸ ਪ੍ਰੋਫੈਸ਼ਨ ਬਾਰੇ ਕੀ ਗੱਲ ਕਰਦੇ ਹੋ? ਕਿੰਨੀ ਕੁ ਘੱਟ ਜ਼ਿੰਮੇਵਾਰੀਆਂ, ਕਿੰਨੀ ਕੁ ਤਨਖਾਹ ਤੇ ਕਿੰਨਾ ਕੁ ਬੰਦਾ ਸਰਵਾਈਵ ਕਰ ਸਕਦਾ?
ਦੇਖੋ ਗੁਰਪ੍ਰੀਤ ਜੀ, ਪ੍ਰੋਫੈਸ਼ਨ ਤਾਂ ਇਹ ਬਹੁਤ ਨੋਬਲ ਪ੍ਰੋਫੈਸ਼ਨ ਆ। ਤੁਸੀਂ ਉਹਨਾਂ ਬੱਚਿਆਂ ਨੂੰ ਮਤਲਬ ਇਸ ਦੇਸ਼ ਦਾ ਭਵਿੱਖ ਨੇ ਉਹ ਬੱਚੇ, ਜਿਨ੍ਹਾਂ ਨੂੰ ਤੁਸੀਂ ਪੜ੍ਹਾਈ ਲਿਖਾਈ ਕਰਾਉਣੀ ਆ ਔਰ ਉਹਨਾਂ ਨੇ ਕੱਲ੍ਹ ਨੂੰ ਕੋਈ ਸਾਇੰਸਦਾਨ ਬਣਨਾ, ਕੋਈ ਡਾਕਟਰ ਬਣੇਗਾ, ਕੋਈ ਇੰਜੀਨੀਅਰ ਬਣਦਾ, ਕੋਈ ਬੈਂਕਰ ਬਣਦਾ, ਕੋਈ ਕੁਛ ਨਾ। ਦੇਖੋ, ਉਹਨਾਂ ਬੱਚਿਆਂ ਨੇ ਹੀ ਗਾਹਾਂ ਦੇਸ਼ ਚਲਾਉਣਾ। ਜਿਹੜੇ ਅੱਜ ਬੈਠੇ, ਉਹਨਾਂ ਹਮੇਸ਼ਾ ਤਾਂ ਬੈਠੇ ਨਹੀਂ ਰਹਿਣਾ। ਸੋ ਜੇ ਬੱਚਿਆਂ ਕੋਲ ਅੱਜ ਦੇ ਮੁਤਾਬਕ ਵਧੀਆ ਟੂਲਸ, ਉਹਨਾਂ ਕੋਲ ਵਧੀਆ ਐਜੂਕੇਸ਼ਨ ਹੋਊਗੀ, ਤਾਂ ਉਹ ਤਦੇ ਸਾਰੇ ਕੰਮ ਕਾਰ ਕਰ ਸਕਣਗੇ। ਔਰ ਉਹ ਟੀਚਰ ਦਾ ਜਿਹੜਾ ਜੀ ਹੁੰਦਾ ਨਾ ਪੇਸ਼ਾ, ਇਹ ਬਹੁਤ ਇੱਕ ਨਾ ਨੋਬਲ ਇਹਨੂੰ ਪੇਸ਼ਾ ਗਿਣਿਆ ਜਾਂਦਾ। ਇੱਥੇ ਕਈ ਵਾਰੀ, ਔਰ ਤੁਸੀਂ ਦੇਖਿਆ ਹੋਣਾ ਇਹਦੇ 'ਚ ਖਾਸ ਤੌਰ ਤੇ ਔਰਤਾਂ ਬਹੁਤ ਟੀਚਰ ਹੁੰਦੀਆਂ ਨੇ ਔਰ ਬੱਚੇ ਉਹਨਾਂ ਤੋਂ ਸਿੱਖਦੇ ਵੀ ਬਹੁਤ ਕੁਝ ਨੇ, ਵਧੀਆ ਸਿੱਖਦੇ ਨੇ, ਔਰ ਜਾਂ ਕਹਿ ਲਓ ਵੀ ਵਧੀਆ ਟੀਚਰ ਹੁੰਦੀਆਂ। ਇਹ ਨਹੀਂ ਵੀ ਮਰਦ ਵਧੀਆ ਟੀਚਰ ਨਹੀਂ ਹੁੰਦੇ, ਸਾਰੇ ਵਧੀਆ ਹੁੰਦੇ, ਪਰ ਕਈ ਵਾਰੀ ਉਹ ਪ੍ਰਮਾਤਮਾ ਨੇ ਉਸ ਤਰ੍ਹਾਂ ਦਾ ਹਿਸਾਬ ਕਿਤਾਬ ਕੀਤਾ ਜੀ ਵੀ ਜਿਹੜੀਆਂ ਲੜਕੀਆਂ ਨੇ, ਔਰਤਾਂ ਨੇ, ਉਹ ਵਧੀਆ ਟੀਚ ਕਰਦੀਆਂ ਨੇ ਔਰ ਉਹ ਇਸ ਪ੍ਰੋਫੈਸ਼ਨ ਨੂੰ ਇੱਕ ਕਿਸਮ ਦਾ ਬੜਾ ਪਿਆਰ ਕਰਦੀਆਂ।
ਪਰ ਭਵਿੱਖ ਇਹਨਾਂ ਦਾ।
ਹਾਂ, ਉਹ ਭਵਿੱਖ, ਦੇਸ਼ ਦਾ ਵੀ ਭਵਿੱਖ ਆ। ਪਤਾ ਨਹੀਂ ਜੀ, ਦੇਖੋ, ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ ਵੀ ਅਸੀਂ ਚਾਹੁੰਦੇ ਹਾਂ ਵੀ ਬੱਚੇ ਸਾਡੇ ਪੜ੍ਹਾਈ ਲਿਖਾਈ ਵਿੱਚ ਦੁਨੀਆ 'ਚ ਇਹਨਾਂ ਦਾ ਨਾਂ ਹੋਵੇ, ਸਾਰਿਆਂ ਤੋਂ ਮੋਹਰੇ ਹੋਣ। ਪਰ ਦੂਜੇ ਪਾਸੇ ਜਦੋਂ ਅਸੀਂ ਟੀਚਰਾਂ ਨਾਲ ਟਰੀਟਮੈਂਟ ਇਦਾਂ ਦੀ ਕਰਦੇ ਹਾਂ ਤਾਂ ਫਿਰ ਉਹ ਬਾਹਲਾ ਚੰਗਾ ਨਹੀਂ ਲੱਗਦਾ। ਔਰ ਕੈਨੇਡਾ ਦੇ ਸਾਰੇ ਪ੍ਰੋਵਿੰਸਸ ਨਾਲੋਂ ਅਲਬਰਟਾ ਦੇ ਵਿੱਚ ਇਹ ਜਿਹੜੇ ਪੈਸੇ ਜੀ ਘੱਟ ਐਜੂਕੇਸ਼ਨ ਤੇ ਖਰਚ ਕੀਤੇ ਜਾ ਰਹੇ, ਜਦੋਂ ਕਿ ਇੱਥੇ ਉਹ ਕੀ ਕਹਿੰਦੇ ਹੁੰਦੇ ਆ, ਸਰਪਲਸ ਦਿਖਾ ਲਿਆ ਜਾਂਦਾ ਬਜਟ 'ਚ।
ਮਤਲਬ ਕਹਿਣ ਤੋਂ ਭਾਵ ਇਹ ਆ ਵੀ ਜਿਹੜਾ ਬੰਦੇ ਨੇ ਟੀਚਰ ਪ੍ਰੋਫੈਸ਼ਨ ਦੇ ਵਿੱਚ ਆਣਾ, ਉਹ ਇੱਕ ਤਰ੍ਹਾਂ ਦਾ ਕਮਰ ਕਸਾ ਕਰਕੇ ਆਵੇ। ਤਨਖਾਹਾਂ ਵੀ ਓਨੀਆਂ ਨਹੀਂ ਮਿਲਣੀਆਂ, ਜ਼ਿੰਮੇਵਾਰੀਆਂ ਵੀ ਜ਼ਿਆਦਾ ਨੇ ਤੇ ਦੇਸ਼ ਦਾ ਭਵਿੱਖ ਵੀ ਉਹਨਾਂ ਦੇ ਉੱਤੇ ਨਿਰਭਰ ਕਰਦਾ।
ਕਰਦਾ, ਹਾਂ। ਇਸ ਕਰਕੇ ਮੇਰਾ ਖਿਆਲ ਹੈ ਸਰਕਾਰਾਂ ਨੂੰ ਵੀ ਤੇ ਲੋਕਾਂ ਨੂੰ ਵੀ ਰਿਸਪੈਕਟ ਕਰਨੀ ਚਾਹੀਦੀ। ਇਸੇ ਕਰਕੇ ਤੁਹਾਨੂੰ ਪਤਾ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕੀ ਜਿਹੜੇ ਆ, ਥੋੜ੍ਹੇ ਦਿਨ ਪਹਿਲਾਂ ਇੱਥੇ ਮੁਜ਼ਾਹਰਾ ਕਰਨ ਗਏ ਸੀਗੇ ਡਾਊਨਟਾਊਨ ਦੇ ਵਿੱਚ। ਉਦੋਂ ਪਹਿਲਾਂ ਲੈਜਿਸਲੇਚਰ ਦੇ ਬਾਹਰ ਵੀ ਮੁਜ਼ਾਹਰਾ ਕੀਤਾ ਬਹੁਤ ਹਜ਼ਾਰਾਂ ਦੀ ਗਿਣਤੀ ਵਿੱਚ। ਸੋ ਲੋਕ ਪ੍ਰੈਸ਼ਰ ਪਾ ਰਹੇ ਨੇ, ਪਰ ਦੇਖੋ ਸਰਕਾਰ ਕੀ ਮੰਨਦੀ ਹੈ ਕਿ ਨਹੀਂ ਮੰਨਦੀ ਜੀ।
ਜੀ, ਚਲੋ ਹੁਣ ਆਪਣੇ ਕੋਲ ਹਜੇ ਟਾਈਮ ਵੀ ਥੋੜ੍ਹਾ ਰਹਿ ਗਿਆ ਤੇ ਇੱਕ ਬੜੀ ਅਹਿਮ ਖਬਰ ਆਪਾਂ ਸਾਂਝੀ ਕਰਨੀ ਹੈ ਆਪਣੇ ਦਰਸ਼ਕਾਂ ਦੇ ਨਾਲ। ਸੰਘਾ ਸਾਹਿਬ, ਜਿਹੜਾ ਇੱਕ ਡਰੱਗ ਮੈਥ ਦਾ ਇੱਕ ਖਬਰ ਹੁਣ ਆਈ ਹੈ ਵੀ ਇਹ ਖਬਰ ਤਾਂ ਚਲੋ ਪੁਰਾਣੀ ਸੀਗੀ 2023 ਦੀ, ਹਨਾ, ਪਰ ਮੈਥ ਦਾ ਜਿਹੜਾ ਇੱਕ ਖੇਪ ਫੜੀ ਗਈ ਸੀ ਕੈਨੇਡਾ ਟੂ ਨਿਊਜ਼ੀਲੈਂਡ ਦੇ ਬਾਰੇ, ਉਹ ਕੀ ਸਾਰਾ ਸਿਲਸਿਲਾ ਸੀਗਾ, ਉਹ ਜਿਹੜੀ ਸਾਡੇ ਦਰਸ਼ਕਾਂ ਨੂੰ ਉਹ ਦੱਸੋ, ਕਿੱਥੋਂ ਕਹਾਣੀ ਸ਼ੁਰੂ ਹੋਈ ਤੇ ਉਹਦਾ ਨਤੀਜਾ ਕੀ ਨਿਕਲਿਆ, ਕਿੰਨੀ ਕੁ ਮੈਥ ਸੀ, ਕੌਣ ਇਹਦੇ ਚ ਇਨਵੋਲਵ ਸੀ, ਕਿਸ ਤਰ੍ਹਾਂ ਦਾ ਇਹ ਸਾਰਾ ਤਾਣਾ ਬਾਣਾ ਬੁਣਿਆ ਗਿਆ ਜੀ?
ਤਾਣਾ ਬਾਣਾ ਤਾਂ ਜੀ ਇਦਾਂ ਲੱਗਦਾ ਸਾਰੀ ਗੱਲਬਾਤ ਤੋਂ ਹੀ ਆਪਾਂ ਦੇਖ ਰਹੇ ਹਾਂ, ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਸਿਲਸਿਲੇ ਆਪਣੇ ਸਾਹਮਣੇ ਆ ਰਹੇ, ਉਹਦੇ ਵਿੱਚ ਪੰਜਾਬੀਆਂ ਦਾ ਖਾਸ ਕਰਕੇ ਨਾਂ ਆਉਂਦਾ ਆ। ਔਰ ਉਹਦੇ 'ਚ ਇੱਕੋ ਗੱਲ ਲੱਗਦੀ ਹੈ ਵੀ ਅਸੀਂ ਰਾਤੋਂ ਰਾਤ ਅਮੀਰੀ ਵਾਲੀ ਗੱਲ ਜਿਹੜੀ ਆ, ਉਹ ਹੋਣ ਦੀ ਸੋਚ ਲੈਂਦੇ ਆ, ਜਿਹੜੀ ਕਿ ਬਾਹਲੀ ਚੰਗੀ ਗੱਲ ਨਹੀਂ ਹੈ। ਦੇਖੋ, ਜੇ ਇਹਨਾਂ ਦੇਸ਼ਾਂ ਵਿੱਚ ਜੀਵਨ ਬਿਤਾਉਣ ਆਏ ਆ, ਵਧੀਆ ਅਪਰਚੂਨਿਟੀਜ਼ ਆ, ਲੋਕੀ ਕੰਮ ਕਰਦੇ ਆ ਔਰ ਆਪਣਾ ਕਾਰੋਬਾਰ ਕਰਦੇ ਆ, ਤੁਸੀਂ ਸਮਾਂ ਬਿਤਾਉਣਾ ਨਾ, ਵਧੀਆ ਢੰਗ ਨਾਲ ਬਿਤਾ ਲਓ। ਪਰ ਇਹ ਕੋਈ ਬਾਹਲੀ ਵਧੀਆ ਗੱਲ ਨਹੀਂ ਜਿਹੜਾ ਲੋਕਾਂ ਨੂੰ ਇਦਾਂ ਵੀ ਇਸ ਤਰ੍ਹਾਂ ਕਰਕੇ ਛੇਤੀ ਨਾਲ ਪੈਸੇ
ਵੀ ਰਾਤੋਂ ਰਾਤ ਬਿਨਾਂ ਮਿਹਨਤ ਕੀਤੇ।
ਹਾਂ, ਵੀ ਅਸੀਂ ਇਦਾਂ ਪੈਸਾ ਬਣਾ ਲਈਏ। ਉਹਦੇ ਵਿੱਚ ਇਹ ਕੀ ਆ ਜੀ, ਗੱਲ 2023 ਦੀ ਆ ਕਿ ਮੈਥ ਐਮਫੈਟਾਮੀਨ ਜਿਹੜੀ ਆ ਕੋਈ 1 ਟੰਨ ਤੋਂ ਵੱਧ, ਹਾਂਜੀ, ਤਕਰੀਬਨ 713 ਕਿਲੋ ਜੀ ਕੈਨੇਡਾ ਤੋਂ ਨਿਊਜ਼ੀਲੈਂਡ ਨੂੰ ਭੇਜੀ ਗਈ, ਐਕਸਪੋਰਟ ਕੀਤੀ ਗਈ। ਹੁਣ ਨਿਊਜ਼ੀਲੈਂਡ ਵਾਲਿਆਂ ਨੇ ਜੀ ਉੱਥੇ ਛੇ ਬੰਦੇ ਫੜੇ ਆ। ਓਕੇ। ਹਾਂਜੀ। ਔਰ ਉਹ ਜਿਹੜੇ ਸਮਾਨ ਉੱਥੇ ਉਹਨਾਂ ਕੋਲੋਂ ਫੜਿਆ, ਉਹ 250 ਮਿਲੀਅਨ ਡਾਲਰ ਦਾ ਆ।
ਮੈਥ ਦਾ ਜਿਹੜਾ
ਹਾਂ, ਜਿਹੜਾ ਉਹ, ਹਾਂ, ਉਹ 250 ਮਿਲੀਅਨ ਨਿਊਜ਼ੀਲੈਂਡ ਦਾ ਤੇ 200 ਮਿਲੀਅਨ ਜਿਹੜਾ ਅਮਰੀਕਨ ਡਾਲਰ ਆ, ਉਹਦੇ ਮੁਤਾਬਕ। ਅੱਛਾ, ਇਹ ਉੱਥੇ ਹੋਇਆ ਕੀ ਜੀ, ਜਦੋਂ ਇਹ ਗੱਲਬਾਤ ਉੱਥੇ ਪਹੁੰਚਦੀ ਹੈ ਮਾਰਚ 2023 ਦੇ ਵਿੱਚ, ਇਹ ਸ਼ੁਰੂ ਕਿੱਥੋਂ ਹੁੰਦੀ ਹੈ ਗੱਲ? ਜੀ। ਮਾਰਚ 2023 ਚ ਇੱਕ ਵਿਅਕਤੀ ਜਿਹਦਾ ਨਾਂ ਏਡਨ ਸਗਾਲਾ ਸੀਗਾ, ਹਾਂਜੀ, ਉਹਨੂੰ ਜਿਹੜੀ ਜੀ ਉਹਦੀ ਮੌਤ ਹੋ ਜਾਂਦੀ ਆ ਆਕਲੈਂਡ ਦੇ ਵਿੱਚ, ਨਿਊਜ਼ੀਲੈਂਡ ਦਾ ਸ਼ਹਿਰ ਆ ਆਕਲੈਂਡ।
ਮੈਥ ਦੇ ਨਾਲ?
ਹਾਂ।
ਓਕੇ, ਉੱਥੇ। ਠੀਕ ਹੈ ਜੀ।
ਅੱਛਾ, ਉਹ ਜਦੋਂ ਉਹਦੀ ਮੌਤ ਹੋਈ ਤਾਂ ਉਹ ਬੰਦਾ ਮਤਲਬ ਚੰਗਾ ਭਲਾ ਸੀ, ਉਹ ਦੇਖਣ ਲੱਗੇ ਵੀ ਕੀ ਹੋਇਆ ਕੀ ਆ। ਉਹ ਕਹਿੰਦੇ ਜੀ ਇਹਨੇ ਐਕਸੀਡੈਂਟਲੀ ਨਾ ਆਹ ਜਿਹੜਾ ਇੱਕ ਕੋਈ ਸਮਾਨ ਪੀ ਲਿਆ, ਉਹਦੇ 'ਚ ਜਦੋਂ ਉਹਨਾਂ ਨੇ ਉਹਦੀ ਘੋਖ ਕੀਤੀ ਤਾਂ ਪਤਾ ਲੱਗਾ ਕਿ ਪਿਓਰ ਲਿਕੁਇਡ ਫਾਰਮ ਦੇ ਵਿੱਚ ਮੈਥ ਜਿਹੜੀ ਸੀਗੀ, ਉਹ ਬੋਤਲਾਂ ਸੀਗੀਆਂ ਜੀ ਬਣਾਈਆਂ ਹਨੀ ਬੇਅਰ ਨਾਂ ਦੀ ਕੰਪਨੀ, ਹਨੀ ਬੇਅਰ ਬੀਅਰ।
ਬੀਅਰ, ਓਕੇ।
ਉਹਦੇ ਨਾਂ ਦੇ ਉੱਤੇ ਉਹਨਾਂ ਨੇ ਬੋਤਲਾਂ ਦੇ ਵਿੱਚ ਉਹ ਚੀਜ਼ ਪਾਈ ਸੀਗੀ।
ਮੈਥ।
ਉਹ ਲਿਕੁਇਡ ਫਾਰਮ 'ਚ।
ਅੱਛਾ ਜੀ।
ਤੇ ਉਹ ਜਿਹੜਾ ਬੰਦਾ ਸੀਗਾ ਜੀ, ਉਹਨੂੰ ਵਿਚਾਰੇ ਨੂੰ ਕੀ ਪਤਾ, ਉਹ ਤਾਂ ਉਹਨੂੰ ਬੀਅਰ ਸਮਝ ਕੇ ਪੀ ਗਿਆ। ਜੀ। ਤੇ ਬਸ ਉਹਦੇ ਨਾਲ ਉਹਦੀ ਮੌਤ ਹੋ ਜਾਂਦੀ ਆ। ਜੀ। ਅੱਛਾ, ਜਦੋਂ ਫਿਰ ਉਹ ਪੁਲਿਸ ਘੁੰਮਦੀ ਘੁਮਾਉਂਦੀ ਪਹੁੰਚੀ ਵੀ ਇਹ ਕਿੱਥੋਂ ਆ ਰਹੀ ਹੈ ਚੀਜ਼, ਹਾਂਜੀ, ਤੇ ਉਹਨਾਂ ਨੇ ਫਿਰ ਜੀ ਇੱਕ ਵਿਅਕਤੀ ਜਿਹਦਾ ਨਾਂ ਹਿੰਮਤਜੀਤ ਤੇ ਨਾਲ ਜਿੱਦਾਂ ਛੋਟਾ ਨਾਂ ਰੱਖ ਲੈਂਦੇ ਜਿੰਮੀ ਕਾਹਲੋਂ ਨਾਂ ਦਾ ਵਿਅਕਤੀ ਹੈ ਜੀ, ਜਿਹਨੂੰ ਉਹਨਾਂ ਨੇ ਫੜਿਆ ਆ ਇਸੇ ਚੱਕਰ ਦੇ ਵਿੱਚ।
ਇਹਦੇ ਵਿੱਚ?
ਓਕੇ। ਅੱਛਾ, ਉਹ ਕਹਿੰਦੇ ਵੀ 29,000 ਕੈਨ ਉਹ ਜਿਹੜੇ ਨਾ, ਜਦੋਂ ਉੱਥੇ ਗਏ ਉਹ ਵੇਅਰ ਹਾਊਸ 'ਚ ਉਹਨਾਂ ਨੇ ਦੇਖਿਆ ਸਿਲਸਿਲਾ, ਹਾਂਜੀ, ਤਾਂ ਉਹ ਸਾਰਾ ਕਮਰੇ ਉੱਥੇ ਇਹਨਾਂ ਭਰੇ ਪਏ ਉਹ ਸ਼ਿਪਮੈਂਟ ਦੇ ਨਾਲ।
ਮੈਥ ਦੀ?
ਨਹੀਂ, ਮੈਥ ਵੀ ਸੀ ਪਰ ਦੂਸਰੀ ਬੀਅਰ ਵੀ ਸੀਗੀ। ਓਕੇ। ਮਤਲਬ ਉਹ ਰਲਾ ਮਿਲਾ ਕੇ ਜਾਣਾ ਨਾ ਕੰਮ। ਤੇ 29,000 ਕੈਨ ਉਹਨਾਂ ਨੇ ਟੋਰਾਂਟੋ ਤੋਂ ਕੀਤੇ ਸੀਗੇ ਸ਼ਿਪ, ਔਰ ਉਹਦੇ ਵਿੱਚ ਮੋਸਟਲੀ ਜਿਹੜਾ ਸੀਗਾ ਉਹ ਬੀਅਰ ਹੀ ਸੀਗੀ।
ਅੱਛਾ, ਮੋਸਟਲੀ ਦੇ ਵਿੱਚ
ਹਾਂ, ਮੋਸਟਲੀ ਬੀਅਰ ਸੀਗੀ। ਫੇਰ ਉਹਨਾਂ ਨੇ ਇੱਕ ਬੰਦਾ ਜੀ ਹੋਰ ਫੜਿਆ ਉੱਥੇ, ਉਹਦਾ ਨਾਂ ਹੈਗਾ ਬਲਤੇਜ ਸਿੰਘ। ਉਹ ਬੜਾ ਰਿਸਪੈਕਟਡ ਬਿਜ਼ਨਸਮੈਨ ਆ ਕਹਿੰਦੇ।
ਅੱਛਾ ਜੀ।
ਨਿਊਜ਼ੀਲੈਂਡ ਦੇ ਵਿੱਚ। ਜੀ। ਔਰ ਹੁਣ ਇਹਨਾਂ ਨੂੰ ਨਾ ਦੋਨਾਂ ਨੂੰ ਉੱਥੇ ਉਹਨਾਂ ਨੇ ਸਜ਼ਾ ਵੀ ਕੀਤੀ ਹੈਗੀ ਆ।
ਅੱਛਾ ਜੀ।
ਜਿਹੜਾ ਜਿੰਮੀ ਕਾਹਲੋਂ ਆ ਉਹਨੂੰ ਵੀ ਤੇ ਬਲਤੇਜ ਸਿੰਘ ਨੂੰ। ਜਿੰਮੀ ਕਾਹਲੋਂ ਨੂੰ 21 ਸਾਲ ਲਈ ਅੰਦਰ ਕਰਤਾ। ਓਕੇ। ਔਰ ਬਲਤੇਜ ਸਿੰਘ ਹੋਰਾਂ ਨੂੰ 22 ਸਾਲਾਂ ਲਈ ਅੰਦਰ ਕੀਤਾ।
ਬੱਲੇ।
ਅੱਛਾ, ਇਹਦੀ 36 ਮਿਲੀਅਨ ਡਾਲਰ ਦੀ ਇਹਦੀ ਪ੍ਰਾਪਰਟੀ ਬਣਾਈ ਆ ਬਲਤੇਜ ਸਿੰਘ ਦੀ। ਓਕੇ। ਉਹ ਵੀ ਉਹਨਾਂ ਨੇ ਸੀਜ਼ ਕਰ ਲਈ, ਜ਼ਬਤ ਕਰ ਲਈ।
ਜ਼ਬਤ ਕਰ ਲਈ। ਜੀ। ਵੀ ਜਿਹੜਾ ਇੰਨਾ ਪੈਸਾ, ਚਾਹੇ ਜਿੰਨੇ ਲੋਕੀ ਮਰੇ ਹੋਣਗੇ, ਜਿਨ੍ਹਾਂ ਦੀ ਚਲੋ ਗਿਣਤੀ ਨਹੀਂ ਆਉਂਦੀ, ਜਿਹੜੇ ਨਸ਼ੇ ਕਰਕੇ ਮਰਦੇ ਨੇ, ਤੇ ਉਹ ਸਾਰੀ ਪ੍ਰਾਪਰਟੀ ਉਹਨਾਂ ਨੇ ਉਹਦੇ ਵਿੱਚ ਹੀ ਇਨਵੋਲਵ ਕਰ ਲਈ, ਚਾਹੇ ਉਹਨੇ ਰੀਅਲ ਅਸਟੇਟ 'ਚ ਆਪਣੇ ਪੈਸੇ ਵੱਖਰੇ ਤਰੀਕੇ ਕਮਾਏ ਹੋਣ ਜਾਂ ਇਹਦੇ ਥਰੂ ਕਮਾਏ ਹੋਣ।
ਅੱਛਾ, ਹੁਣ ਇੱਥੇ ਇੱਕ ਹੋਰ ਗੱਲ ਜਿਹੜੀ ਸਾਹਮਣੇ ਆਈ ਆ, ਉਹ ਇਹ ਆ ਵੀ ਇਹ ਜਿਹੜਾ ਸਮਾਨ ਨਾ ਜੀ, ਵੈਨਕੂਵਰ ਦੇ ਵਿੱਚੋਂ, ਹਾਂਜੀ, ਜਾਂ ਇੱਕ ਕੰਪਨੀ ਆ, ਉਹਦਾ ਨਾਂ ਪੈਟਰੀਕੋਰ ਬੈਵਰੇਜਸ ਇਨਕਾਰਪੋਰੇਸ਼ਨ ਆ। ਹਾਂਜੀ। ਇਹ ਸਰੀ ਦੀ ਕੰਪਨੀ ਆ, ਉੱਥੇ ਹੋਈ ਆ, ਕੀ ਕਹਿੰਦੇ, ਰਜਿਸਟਰਡ।
ਓਕੇ ਜੀ।
ਔਰ ਅਜੀਜ਼ ਦੀਪ ਸਿੰਘ ਸੰਧੂ ਨਾਂ ਦਾ ਵਿਅਕਤੀ ਆ, ਜਿਹਦੇ ਨਾਂ ਤੇ ਇਹ ਕੰਪਨੀ ਸੀਗੀ। ਜੀ। ਪਰ ਇਹ 2024 ਦੇ ਵਿੱਚ ਇਹ ਕੰਪਨੀ ਜਿਹੜੀ ਜੀ ਬੰਦ ਹੋ ਗਈ ਆ, ਕੈਨੇਡਾ ਵੱਲੋਂ ਕਰਤੀ ਗਈ। ਹੈਰਾਨੀ ਇਸ ਗੱਲ ਦੀ ਆ ਵੀ ਜਿਹੜੀ RCMP ਆ, ਉਹਨਾਂ ਨੇ ਇੱਥੇ ਬੰਦਾ ਕਿਸੇ ਨੂੰ ਨਹੀਂ ਹਜੇ ਤਾਈਂ ਚਾਰਜ ਕੀਤਾ। ਜੀ। ਔਰ ਜਦੋਂ ਉਹਨਾਂ ਨੂੰ ਇਸ ਦੀ ਪੁੱਛ ਪੜਤਾਲ ਵੀ ਕੀਤੀ ਜਾਂਦੀ ਹੈ ਤੇ ਉਹ ਕਹਿੰਦੇ ਜੀ ਵੀ RCMP ਨੇ ਗੱਲਬਾਤ ਕੀਤੀ ਆ, ਪਰ ਉਹਨਾਂ ਨੇ ਹਜੇ ਵੀ ਕਿਸੇ ਬੰਦੇ ਨੂੰ ਚਾਰਜ ਨਹੀਂ ਕੀਤਾ। ਇਹ ਜਿਹੜੀ ਕੰਪਨੀ ਸੀਗੀ, ਇਹ ਅਜੀਜ਼ ਦੀਪ ਸਿੰਘ ਸੰਧੂ ਆ ਕੋਈ, ਜਿਹੜਾ ਪਹਿਲਾਂ ਸਰੀ 'ਚ ਰਹਿੰਦਾ ਸੀ, ਜਿੱਥੇ ਉਹ ਕੰਪਨੀ ਸੀਗੀ।
ਉਹਦੇ ਨਾਂ ਤੇ,
ਜੀ। ਅੱਜ ਕੱਲ੍ਹ ਉਹ ਡੈਲਟਾ 'ਚ ਰਹਿ ਰਿਹਾ। ਜਦੋਂ ਉੱਥੇ ਪੁਲਿਸ ਗਈ ਹੈ, ਜਾ ਕੇ ਉਹਨਾਂ ਕੁੰਡਾ ਖੜਕਾਇਆ, ਕਿਸੇ ਨੇ ਦਰਵਾਜ਼ਾ ਨਹੀਂ ਖੋਲ੍ਹਿਆ, ਪਰ ਉਹ ਇੰਨਾ ਪੱਕਾ ਵੀ ਉਹ ਡੈਲਟਾ ਦੇ ਵਿੱਚ ਰਹਿ ਰਿਹਾ ਹੁਣ ਇਸ ਵੇਲੇ। ਸੋ ਇਹ ਕਹਾਣੀ ਹੈ ਜੀ।
ਇਸ ਮਤਲਬ ਵੱਡੀ ਪ੍ਰਾਪਰਟੀ ਖਰੀਦ।
ਹਾਂਜੀ।
ਚਲੋ, ਆਪਾਂ ਸੰਘਾ ਸਾਹਿਬ, ਹੋਰ ਵੀ ਆਪਣੇ ਕੋਲ ਬੜੀਆਂ ਅਪਡੇਟਸ ਸੀਗੀਆਂ ਤੇ ਬੜੇ ਇਸ਼ੂ ਹੈਗੇ ਨੇ, ਆਪਾਂ ਅਗਲੇ ਵੀਕ ਉਹਨਾਂ ਦੇ ਵੀ ਗੱਲ ਕਰਾਂਗੇ। ਇੱਥੇ ਵੀ ਡੋਡਿਆਂ ਦੀ ਖੇਤੀ ਫੜੀ ਗਈ ਆ, ਉਹਦੇ ਬਾਰੇ ਵੀ ਗੱਲ ਕਰਾਂਗੇ, ਕਿਉਂਕਿ ਅੱਜ ਸਮਾਂ ਨਹੀਂ ਹੈਗਾ। ਤੇ ਬਾਕੀ ਇੱਕ ਗੱਲ ਕਰਨੀ ਹੈ, ਰੇਸਿਜ਼ਮ ਜਿਹੜਾ ਇੱਥੇ ਹੁਣ ਜ਼ਿਆਦਾ ਵੱਧ ਰਿਹਾ, ਨਸਲੀ ਭੇਦਭਾਵ ਆਪਣੇ ਨਾਲ ਕਿੰਨੇ ਇੱਥੇ ਸਾਹਮਣੇ ਆਏ ਨੇ, ਉਸ ਬਾਰੇ ਗੱਲਬਾਤ ਕਰਨੀ ਹੈ ਤੇ ਉਹ ਸਾਰੀਆਂ ਡਿਟੇਲਾਂ ਆਪਾਂ ਅਗਲੇ ਪ੍ਰੋਗਰਾਮ ਦੇ ਵਿੱਚ ਸੰਭਾਲ ਕੇ ਰੱਖੀ ਤੇ ਦੇਣੀ ਹੈ ਜੀ।
ਜ਼ਰੂਰ।
ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸੰਘਾ ਸਾਹਿਬ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Alberta Weekly, sponsored by Lexus South Point and Wild Rose Garments and Silk Screening, Edmonton.